ਪੰਜਾਬ ਅੰਦਰ ਵਾਪਰੀਆਂ ਤਿੰਨ ਵੱਡੀਆਂ ਘਟਨਾਵਾਂ ਤੇ ਗੱਲ ਕਰਦੇ ਹਾਂ। ਪਹਿਲੀ ਘਟਨਾ ਕਿ ਇੱਕ ਲੜਕੀ ਪੀਆਰਟੀਸੀ ਬੱਸ ਵਿੱਚੋਂ ਉਤਰਨ ਲੱਗੀ, ਉਹਦੇ ਨੀਚੇ ਆ ਜਾਂਦੀ ਹੈ ਤਾਂ ਉਹਦੀਆਂ ਦੋਨੇ ਲੱਤਾਂ ਕੁਚਲੀਆਂ ਜਾਂਦੀਆਂ ਨੇ। ਤੇ ਦੂਸਰੀ ਘਟਨਾ ਕਿ ਇੱਕ ਪੰਦਰਾਂ ਸਾਲਾਂ ਦਾ ਬੱਚਾ ਜਿਹੜਾ ਪਬਜੀ ਖੇਡਣ ਦਾ ਸ਼ੌਕੀਨ ਸੀਗਾ, ਪਬਜੀ ਗੇਮ ਦੀ ਵਜ੍ਹਾ ਕਰਕੇ ਅੱਜ ਬੱਚੇ ਦੀ ਜਾਨ ਚਲੀ ਗਈ ਹੈ। ਤੇ ਤੀਜੀ ਜਿਹੜੀ ਘਟਨਾ, ਪੰਜਾਬ ਅੰਦਰ ਵਾਪਰਿਆ ਭਿਆਨਕ ਐਕਸੀਡੈਂਟ, ਜਿਹਦੇ ਵਿੱਚ ਗਿਆਰਾਂ ਲੋਕਾਂ ਦੇ ਮੌਤ ਹੋ ਜਾਣ ਦੀ ਖਬਰ ਆ ਰਹੀ ਆ। ਹੁਣ ਗੱਲ ਕਰਦੇ ਹਾਂ ਵਿਸਥਾਰ ਦੇ ਨਾਲ। ਪਹਿਲੀ ਘਟਨਾ ਕਿ ਵੀਹ ਸਾਲਾਂ ਦੀ ਸਿਮਰਪ੍ਰੀਤ ਲੜਕੀ, ਜਿਹਦੀ ਪੀਆਰਟੀਸੀ ਬੱਸ ਵਿੱਚੋਂ ਉਤਰਨ ਸਮੇਂ ਉਹਦੇ ਉਹਦੀਆਂ ਲੱਤਾਂ ਦੇ ਉੱਪਰ ਪੀਆਰਟੀਸੀ ਬੱਸ ਦੇ ਟਾਇਰ ਚੜ੍ਹ ਜਾਂਦੇ ਆ, ਜਿਹਦੇ ਕਰਕੇ ਉਸ ਲੜਕੀ ਦੀਆਂ ਜਿਹੜੀਆਂ ਲੱਤਾਂ ਬੁਰੀ ਤਰ੍ਹਾਂ ਕੁਚਲੀਆਂ ਗਈਆਂ, ਜਿਹਦੇ ਕਰਕੇ ਉਹਨੂੰ ਹਸਪੀਟਲ ਲੈ ਕੇ ਜਾਇਆ ਗਿਆ। ਹਸਪੀਟਲ ਵਾਲਿਆਂ ਨੇ ਉਹਨੂੰ ਅੱਗੇ ਰਜਿੰਦਰਾ ਹਸਪੀਟਲ ਦੇ ਵਿੱਚ ਰੈਫਰ ਕਰ ਦਿੱਤਾ, ਕਿਉਂਕਿ ਡਾਕਟਰ ਦਾ ਕਹਿਣਾ ਕਿ ਕੁੜੀ ਦੀ ਹਾਲਤ ਗੰਭੀਰ ਬਣੀ ਹੋਈ ਆ ਤੇ ਇਸ ਲੜਕੀ ਨੂੰ ਹੁਣ ਪਲਾਸਟਿਕ ਸਰਜਰੀ ਦੀ ਵੀ ਜ਼ਰੂਰਤ ਹੋਊਗੀ, ਜਿਹਦੇ ਕਰਕੇ ਇੱਥੇ ਇਹਦਾ ਇਲਾਜ ਨਹੀਂ ਕੀਤਾ ਜਾਂਦਾ। ਇਸ ਕਰਕੇ ਉਹਨਾਂ ਨੇ ਰਜਿੰਦਰਾ ਹਸਪੀਟਲ ਦੇ ਵਿੱਚ ਜਿਹੜਾ ਲੜਕੀ ਨੂੰ ਭੇਜ ਦਿੱਤਾ। ਵੀਹ ਕੁ ਸਾਲਾਂ ਦੀ ਉਹ ਲੜਕੀ ਦੱਸੀ ਜਾ ਰਹੀ ਆ। ਤਾਂ ਲੜਕੀ ਦੇ ਘਰਦਿਆਂ ਦਾ ਕਹਿਣਾ, ਉਹਦੀ ਭੈਣ ਸਹਿਜਪ੍ਰੀਤ ਨੇ ਦੱਸਿਆ ਕਿ ਜਦੋਂ ਮੈਂ ਤੇ ਮੇਰੀ ਮੰਮੀ ਬਾਜ਼ਾਰ ਦੇ ਵਿੱਚੋਂ ਸਬਜ਼ੀ ਲੈ ਰਹੇ ਸੀ ਤਾਂ ਉਸ ਟਾਈਮ ਇਹ ਘਟਨਾ ਵਾਪਰੀ। ਜਦੋਂ ਅਸੀਂ ਜਾ ਕੇ ਦੇਖਿਆ ਕਿ ਸਾਡੀ ਬੇਟੀ ਆ ਤਾਂ ਅਸੀਂ ਬੱਸ ਵਾਲਿਆਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਤਾਂ ਜਿਹੜਾ ਬੱਸ ਦਾ ਡਰਾਈਵਰ ਸੀ ਉਹ ਫਰਾਰ ਹੋ ਗਿਆ, ਭੱਜ ਗਿਆ, ਤਾਂ ਬੱਸ ਭਜਾ ਕੇ ਲੈ ਗਿਆ। ਤਾਂ ਬੇਹੱਦ ਗੰਭੀਰ ਮਾਮਲਾ। ਪਹਿਲਾਂ ਵੀ ਇੱਕ ਰਾਹੁਲ ਨਾਂ ਦਾ ਮੁੰਡਾ, ਜਿਹਨੂੰ ਬੱਸ ਦੇ ਕੰਡਕਟਰ ਤੇ ਦੋਸ਼ ਲੱਗਾ ਸੀ ਇੱਕ ਨਿੱਜੀ ਕੰਪਨੀ ਦੀ ਬੱਸ ਤੇ ਕਿ ਉਹਨੇ ਉਸ ਮੁੰਡੇ ਨੂੰ ਧੱਕਾ ਦੇ ਦਿੱਤਾ ਹਰਿਆਣੇ ਤੋਂ, ਇਹ ਘਟਨਾ ਸਾਹਮਣੇ ਆਈ ਆ। ਪਿਛਲੇ ਕੁਝ ਕੁ ਦਿਨਾਂ ਵਿੱਚ ਹੀ, ਇਹ ਹਫ਼ਤੇ ਕੁ ਅੰਦਰ ਹੀ ਇਹ ਦੂਜੀ ਤੀਜੀ ਘਟਨਾ ਜਿਹੜੀ ਵਾਪਰ ਗਈ ਆ। ਤਾਂ ਇੱਕ ਸਾਡੇ ਪਹਿਲਾਂ ਵੀ ਆਪਣਾ ਪਟਿਆਲੇ ਵਾਲੀ ਸਾਈਡ ਤੋਂ ਇੱਕ ਖਬਰ ਆਈ ਸੀ ਕਿ ਦੋ ਮਾਵਾਂ ਧੀਆਂ ਪੀਆਰਟੀਸੀ ਬੱਸ ਦੇ ਵਿੱਚੋਂ ਬਾਹਰ ਡਿੱਗ ਪਈਆਂ, ਜਿਹਦੇ ਕਰਕੇ ਮਾਂ ਦੀ ਮੌਤ ਹੋ ਗਈ। ਤੇ ਇੱਕ ਸਹਿਜਪ੍ਰੀਤ ਨਾਂ ਦਾ ਮੁੰਡਾ, ਗਿਆਰਾਂ ਕੁ ਸਾਲਾਂ ਦਾ ਬੱਚਾ, ਜਿਹੜਾ ਆਪਣੀ ਦਾਦੀ ਦੇ ਨਾਲ ਲੁਧਿਆਣੇ ਦਵਾਈ ਲੈਣ ਗਿਆ ਸੀ, ਇਹ ਪੰਜ ਗਰਾਈ, ਵੱਡੀ ਪੰਜ ਗਰਾਈ ਦੀ ਇਹ ਗੱਲ ਆ, ਤਾਂ ਉਹ ਜਿਹੜਾ ਬੱਚਾ ਏ ਉਹ ਵੀ ਬੱਸ ਦੇ ਟਾਇਰ ਨੀਚੇ ਆ ਗਿਆ, ਜਿਹਦੇ ਕਰਕੇ ਉਹਦੀ ਲੱਤ ਫ੍ਰੈਕਚਰ ਹੋ ਗਈ ਸੀ। ਤਾਂ ਉਹ ਇਸ ਟਾਈਮ ਇਲਾਜ ਅਧੀਨ ਆ, ਉਹਦਾ ਇਲਾਜ ਚੱਲ ਰਿਹਾ। ਤਾਂ ਬੇਹੱਦ ਗੰਭੀਰ ਮਾਮਲਾ, ਸਰਕਾਰ ਨੂੰ ਇਹਦੇ ਤੇ ਜ਼ਰੂਰ ਕੋਈ ਨਾ ਕੋਈ ਐਕਸ਼ਨ ਲੈਣਾ ਚਾਹੀਦਾ। ਬੱਸਾਂ ਦਾ ਟਾਈਮ ਵਧਾਉਣ, ਕੁਛ ਵੀ ਕਰਨ, ਪਰ ਜਿਹੜੀ ਇੰਨੀ ਕਾਹਲੀ ਬੱਸਾਂ ਵਾਲਿਆਂ ਨੂੰ ਵੀ ਲੱਗੀ ਹੁੰਦੀ ਹੈ, ਜਿਹੜੇ ਦੋਸ਼ ਬੱਸਾਂ ਵਾਲਿਆਂ ਵਾਲਿਆਂ ਤੇ ਆਏ ਦਿਨ ਲੱਗਦੇ ਆ, ਚਾਹੇ ਉਹ ਨਿੱਜੀ ਕੰਪਨੀ ਦੀਆਂ ਬੱਸਾਂ ਹੋਣ ਚਾਹੇ ਸਰਕਾਰੀ ਬੱਸਾਂ ਹੋਣ, ਕਿ ਇਹ ਬਹੁਤ ਜਲਦ ਜਲਦੀ ਕਰਦੇ ਆ ਤੇ ਜਦੋਂ ਕਿਸੇ ਨੇ ਉਤਰਨਾ ਹੁੰਦਾ ਉਦੋਂ ਬਹੁਤ ਇਹਨਾਂ ਨੂੰ ਜਲਦੀ ਲੱਗੀ ਹੁੰਦੀ ਆ, ਜਿਹਦੇ ਕਰਕੇ ਅਜਿਹੀਆਂ ਘਟਨਾਵਾਂ ਵਾਪਰ ਜਾਂਦੀਆਂ। ਇਹ ਘਟਨਾ ਕਿਵੇਂ ਵਾਪਰੀ, ਕਿਵੇਂ ਨਹੀਂ, ਇਹ ਤਾਂ ਫਿਲਹਾਲ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਬਾਅਦ ਪਤਾ ਚੱਲੂਗਾ।
ਕਿ ਇਹ ਆਖਰ ਘਟਨਾ ਵਾਪਰਨ ਦਾ ਕਾਰਨ ਕੀ ਰਿਹਾ, ਕਿਵੇਂ ਇਸ ਜਿਹੜੀਆਂ ਲੜਕੀ ਦੀਆਂ ਦੋਨੇ ਲੱਤਾਂ ਕੁਚਲੀਆਂ ਗਈਆਂ। ਪਰ ਇਸ ਬੱਚੀ ਦੀ ਜ਼ਿੰਦਗੀ ਤੇ ਕਿੱਡਾ ਵੱਡਾ ਅਸਰ ਹੋਊਗਾ, ਕਿਉਂਕਿ ਬੱਚੀ ਨਰਸਿੰਗ ਦੀ ਪੜ੍ਹਾਈ ਕਰਨ ਪਟਿਆਲਾ ਜਾਂਦੀ ਸੀ ਹਰ ਰੋਜ਼, ਤਾਂ ਅੱਜ ਉਹਦੇ ਨਾਲ ਇਹ ਭਾਣਾ ਵਾਪਰ ਗਿਆ, ਉਹਦੀ ਬੱਚੀ ਦੀ ਪੜ੍ਹਾਈ ਤੇ ਵੀ ਅਸਰ ਪਊਗਾ। ਤਾਂ ਜਦੋਂ ਹੁਣ ਉਹਦੀਆਂ ਪੂਰੀ ਤਰ੍ਹਾਂ ਲੱਤਾਂ ਕੁਚਲੀਆਂ ਗਈਆਂ ਨੇ, ਤਾਂ ਪਤਾ ਨਹੀਂ ਉਹ ਚੱਲ ਫਿਰਨ ਦੇ ਕਾਬਿਲ ਹੋਊਗੀ ਜਾਂ ਨਹੀਂ ਹੋਊਗੀ, ਤਾਂ ਜਾਂ ਕਿਹੜੀਆਂ-ਕਿਹੜੀਆਂ ਦਿੱਕਤਾਂ ਦਾ ਉਹਨੂੰ ਸਾਹਮਣਾ ਕਰਨਾ ਪਊਗਾ। ਸਰਕਾਰ ਨੂੰ ਇਹਨਾਂ ਜਿਹੜੀਆਂ ਵਾਪਰ ਰਹੀਆਂ, ਆਏ ਦਿਨ ਵਾਪਰ ਰਹੀਆਂ ਇਹ ਘਟਨਾਵਾਂ ਏ, ਇਹਨਾਂ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ ਤੇ ਇਹਦੇ ਤੇ ਕੋਈ ਨਾ ਕੋਈ ਹੱਲ ਜ਼ਰੂਰ ਕਰਨਾ ਚਾਹੀਦਾ। ਦੂਸਰੀ ਘਟਨਾ ਕਿ ਪੰਦਰਾਂ ਸਾਲਾਂ ਦਾ ਬੱਚਾ ਜਿਹੜਾ ਪਬਜੀ ਗੇਮ ਖੇਡਣ ਦਾ ਸ਼ੌਕੀਨ ਸੀਗਾ, ਮਾਪੇ ਉਸ ਬੱਚੇ ਨੂੰ ਰੋਕਦੇ ਟੋਕਦੇ ਸੀ ਪਬਜੀ ਗੇਮ ਖੇਡਣ ਤੋਂ, ਤਾਂ ਗੁੱਸੇ ਦੇ ਵਿੱਚ ਆ ਕੇ ਉਹ ਬੱਚਾ ਖੁਦਕੁਸ਼ੀ ਕਰ ਲੈਂਦਾ ਏ। ਮਾਪਿਆਂ ਦਾ ਕਹਿਣਾ ਕਿ ਜਦੋਂ ਹੀ ਸਾਡਾ ਬੱਚਾ ਘਰ ਵਿੱਚ ਆਉਂਦਾ ਸੀ, ਸਕੂਲ ਤੋਂ ਘਰ ਆਉਂਦਾ ਸੀ, ਤਾਂ ਘਰ ਆ ਕੇ ਲਗਾਤਾਰ ਪਬਜੀ ਗੇਮ ਖੇਡਦਾ ਰਹਿੰਦਾ ਸੀ, ਤਾਂ ਪੜ੍ਹਾਈ ਦੇ ਵਿੱਚ ਉਹ ਬੱਚਾ ਪਛੜ ਰਿਹਾ ਸੀ, ਤਾਂ ਅਸੀਂ ਉਹਨੂੰ ਝਿੜਕਦੇ ਸੀ ਕਿ ਤੂੰ ਇੰਨੀ ਗੇਮ ਨਾ ਖੇਡਿਆ ਕਰ, ਜਿਹਦੇ ਕਰਕੇ ਬੱਚਾ ਗੁੱਸੇ ਦੇ ਵਿੱਚ ਆ ਗਿਆ। ਤਾਂ ਗੁੱਸੇ ਦੇ ਵਿੱਚ ਆ ਕੇ ਉਹਨੇ ਅੰਮ੍ਰਿਤਸਰ ਦਿੱਲੀ ਰੇਲਵੇ ਟਰੈਕ ਆ ਜਿਹੜਾ, ਉਹਦੇ ਤੇ ਜਾ ਕੇ ਖੁਦਕੁਸ਼ੀ ਕਰ ਲਈ। ਟ੍ਰੇਨ ਦੇ ਨੀਚੇ ਆ ਕੇ ਬੱਚੇ ਨੇ ਖੁਦਕੁਸ਼ੀ ਕਰ ਲਈ। ਬੇਹੱਦ ਗੰਭੀਰ ਮਾਮਲਾ। ਭਾਵੇਂ ਕਿ ਸਰਕਾਰਾਂ ਨੇ ਕਈ ਸਾਰੀਆਂ ਗੇਮਾਂ ਤੇ ਰੋਕ ਵੀ ਲਗਾ ਦਿੱਤੀ ਆ, ਪਰ ਫਿਰ ਵੀ ਜਿਹੜੇ ਬੱਚੇ ਆ ਬਹੁਤ ਵੱਡੀ ਪੱਧਰ ਤੇ ਇਹ ਗੇਮਾਂ ਖੇਡਦੇ ਆ, ਤੇ ਜਿਹੜੇ ਬੱਚੇ ਜਾਂ ਵੱਡੇ ਕੋਈ ਵੀ ਹੋਵੇ, ਲਗਾਤਾਰ ਫੋਨ ਦੇ ਨਾਲ ਚੰਬੜੇ ਹੋਏ ਲੋਕ ਨੇ, ਲਗਾਤਾਰ ਫੋਨ ਚਲਾ ਚਲਾਉਂਦੇ ਰਹਿੰਦੇ ਨੇ, ਤਾਂ ਉਹਨਾਂ ਦੇ ਜਿਹੜੇ ਦਿਮਾਗ ਆ ਉਹ ਹੌਲੀ ਹੌਲੀ ਇਰੀਟੇਟ ਹੋਣੇ ਸ਼ੁਰੂ ਹੋ ਜਾਂਦੇ ਆ, ਗੁਸੈਲ ਹੋਣੇ ਸ਼ੁਰੂ ਹੋ ਜਾਂਦੇ ਆ, ਤਾਂ ਬਰਦਾਸ਼ਤ ਮਾਦਾ ਜਿਹੜਾ ਲੋਕਾਂ ਦੇ ਅੰਦਰ ਘਟਦਾ ਜਾਂਦਾ, ਜਿਹਦੇ ਕਰਕੇ ਬਹੁਤ ਮਤਲਬ ਮੰਦਭਾਗੀਆਂ ਕਈ ਵਾਰੀ ਘਟਨਾਵਾਂ ਵਾਪਰ ਜਾਂਦੀਆਂ, ਜਿਵੇਂ ਇਹ ਵਾਪਰੀ ਆ। ਕਈ ਵਾਰ ਬੱਚੇ ਗੇਮ ਕਰਕੇ ਖੁਦਕੁਸ਼ੀ ਕਰ ਲੈਂਦੇ ਆ ਕਿ ਜਿਵੇਂ ਜਿਵੇਂ ਉਹਨਾਂ ਨੂੰ ਗੇਮ ਚਲਾਉਂਦੀ ਆ ਉਵੇਂ ਉਹ ਚੱਲਦੇ ਰਹਿੰਦੇ ਆ ਤੇ ਉਵੇਂ ਖੁਦਕੁਸ਼ੀ ਕਰ ਲੈਂਦੇ ਆ। ਕਈ ਵਾਰ ਮਾਪਿਆਂ ਦੀ ਝਿੜਕ ਨਾ ਸਹਾਰਦੇ ਹੋਏ ਫਿਰ ਇਹੋ ਜਿਹੀਆਂ ਮੰਦਭਾਗੀਆਂ ਘਟਨਾਵਾਂ ਜਿਹੜੀਆਂ ਵਾਪਰਦੀਆਂ ਨੇ। ਤਾਂ ਬੇਹੱਦ ਮੰਦਭਾਗੀ ਘਟਨਾ ਇਹਨੂੰ ਕਹਿ ਸਕਦੇ ਆ ਕਿ ਪੰਦਰਾਂ ਸਾਲਾਂ ਦਾ ਛੋਟਾ ਜਿਹਾ ਬੱਚਾ, ਮਾਸੂਮ ਬੱਚਾ ਮਾਪਿਆਂ ਦੀ ਝਿੜਕ ਨਹੀਂ ਸਹਿ ਸਕਿਆ ਤੇ ਉਹਨੇ ਜਾ ਕੇ ਰੇਲਵੇ ਟਰੈਕ ਤੇ ਖੁਦਕੁਸ਼ੀ ਕਰ ਲਈ। ਕੁਰੂਕਸ਼ੇਤਰ ਤੋਂ ਇਹ ਮਾਮਲਾ ਸਾਹਮਣੇ ਆਇਆ। ਤਾਂ ਜਿਹੜੀ ਤੀਜੀ ਵੱਡੀ ਘਟਨਾ ਉਹ ਵਾਪਰੀ ਹੈ ਜੀ ਗੁਰੂ ਹਰਸਹਾਏ ਜਲਾਲਾਬਾਦ ਰੋਡ ਦੇ ਉੱਪਰ, ਜੀਵਾ ਰਾਏ ਪਿੰਡ ਦੇ ਨੇੜੇ ਵਾਪਰੀ। ਦੱਸੀ ਜਾ ਰਹੀ ਹੈ ਕਿ ਇੱਕ ਪਿਕਅਪ ਦੀ ਤੇ ਇੱਕ ਕੈਂਟਰ ਦੀ ਭਿਆਨਕ ਟੱਕਰ ਹੁੰਦੀ ਹੈ। ਦੱਸਿਆ ਜਾ ਰਿਹਾ ਕਿ ਕੈਂਟਰ ਜਿਹੜਾ ਤੇਜ਼ ਰਫ਼ਤਾਰ ਦੇ ਵਿੱਚ ਆ ਰਿਹਾ ਸੀ ਤੇ ਪਿਕਅਪ ਦੇ ਵਿੱਚ ਵੀਹ ਤੋਂ ਪੱਚੀ ਜਾਣੇ ਸਵਾਰ ਸੀ, ਨੌਜਵਾਨ ਮੁੰਡੇ ਸੀ, ਵੇਟਰ ਦਾ ਕੰਮ ਕਰਨ ਵਾਸਤੇ ਉਹ ਜਲਾਲਾਬਾਦ ਜਾ ਰਹੇ ਸੀ। ਤਾਂ ਜਦੋਂ ਉਹ ਜੀਵਾ ਰਾਏ ਪਿੰਡ ਦੇ ਕੋਲ ਪਹੁੰਚਦੇ ਆ ਤਾਂ ਉਹਨਾਂ ਦੀ ਕੈਂਟਰ ਦੇ ਨਾਲ ਭਿਆਨਕ ਟੱਕਰ ਹੋਣ ਕਾਰਨ ਥਾਂ ਤੇ ਹੀ ਗਿਆਰਾਂ ਲੜਕਿਆਂ ਦੀ ਮੌਤ ਹੋ ਗਈ ਦੱਸੀ ਜਾ ਰਹੀ ਆ। ਤਾਂ ਬੇਹੱਦ ਮੰਦਭਾਗੀ ਦੁਖਦਾਇਕ ਘਟਨਾ ਇਹ ਜਿਹੜੀ ਗੁਰੂ ਹਰਸਹਾਏ ਦੇ ਕੋਲ ਜੀਵਾ ਰਾਏ ਪਿੰਡ ਦੇ ਕੋਲ ਵਾਪਰੀ ਆ। ਭਿਆਨਕ ਟੱਕਰ ਜਿਹੜੀ ਕੈਂਟਰ ਦੇ ਵਿੱਚ ਤੇ ਪਿਕਅਪ ਦੇ ਵਿੱਚ ਹੋਈ ਆ। ਬੇਹੱਦ ਮੰਦਭਾਗੀ ਘਟਨਾ। ਤਾਂ ਇਹ ਜਿਹੜੀਆਂ ਅੱਜ ਦੀਆਂ ਤਿੰਨ ਬੇਹੱਦ ਮੰਦਭਾਗੀਆਂ ਘਟਨਾਵਾਂ ਵਾਪਰੀਆਂ ਨੇ।